ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਬਹੁਤ ਸਾਰੇ ਕੈਂਡੀਡੇਟਾਂ ਨੇ ਮੇਰੇ ਕੋਲ ਨਿੱਤ ਮੈਸੇਜ ਆਉਂਦੇ ਆ, ਸਵਾਲ ਆਉਂਦੇ ਆ, ਠੀਕ ਹੈ ਜੀ, ਕਿ ਪੰਜਾਬ ਪੁਲਿਸ ਦੀ ਨਵੀਂ ਭਰਤੀ ਦੋ ਹਜ਼ਾਰ ਚੌਵੀ ਦੇ ਵਿੱਚ ਆਊਗੀ ਕਿ ਨਹੀਂ ਆਊਗੀ, ਕੀ ਇਹਦਾ ਪ੍ਰੋਸੈਸ ਰਹੂਗਾ, ਕਾਂਸਟੇਬਲ ਦੀ ਭਰਤੀ ਆਊਗੀ ਕਿ ਨਹੀਂ ਆਊਗੀ। ਤਾਂ ਰਾਜੇ ਉਹਦੇ ਬਾਰੇ ਪੰਜਾਬ ਗਵਰਨਮੈਂਟ ਦਾ, ਪੰਜਾਬ ਸਰਕਾਰ ਦਾ ਜਿਹੜਾ ਇੱਕ ਅਖਬਾਰ ਤੇ ਨਿਊਜ਼ ਆਈ ਹੈ, ਠੀਕ ਹੈ ਜੀ, ਉਹਦੇ ਰਿਗਾਰਡਿੰਗ ਆਪਾਂ ਗੱਲ ਕਰਾਂਗੇ ਤੇ ਦੇਖਦੇ ਹਾਂ ਇਹਦੇ ਵਿੱਚ ਉਹਨਾਂ ਨੇ ਕੀ ਕੀ ਸਵਾਲਾਂ ਦੇ ਜਵਾਬ ਦਿੱਤੇ ਹੈ ਤੇ ਕੀ ਦੱਸਿਆ ਕਿ ਭਰਤੀ ਆਊਗੀ ਕਿ ਨਹੀਂ ਆਊਗੀ ਇਸ ਵਾਰ ਜਿਹੜੀ ਆਪਣੀ ਕਾਂਸਟੇਬਲ ਦੀ ਹਰ ਸਾਲ ਭਰਤੀ ਕਰਨ ਦਾ ਐਲਾਨ ਕੀਤਾ ਪੰਜਾਬ ਸਰਕਾਰ ਵੱਲੋਂ, ਠੀਕ ਹੈ ਜੀ। ਤੇ ਰਾਜੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਹਰ ਤਰ੍ਹਾਂ ਦੀ ਸਹੀ ਅਤੇ ਨਵੀਂ ਅਪਡੇਟ ਲੈਣ ਵਾਸਤੇ, ਠੀਕ ਹੈ ਜੀ। ਦੇਖੋ ਰਾਜੇ, ਜਦੋਂ ਜਿਵੇਂ ਤੁਹਾਡੀ ਡਿਮਾਂਡ ਹੁੰਦੀ ਹੈ, ਜਿਵੇਂ ਤੁਹਾਡੀਆਂ ਕਾਲਾਂ ਆਉਂਦੀਆਂ, ਜਿਵੇਂ ਤੁਹਾਡੇ ਕਮੈਂਟ ਹੁੰਦੇ ਆ, ਕਿਵੇਂ ਤੁਹਾਡੇ ਮੈਸੇਜ ਹੁੰਦੇ ਆ, ਉਸ ਹਿਸਾਬ ਤੇ ਹੀ ਮੈਂ ਮਤਲਬ ਮੈਸੇਜ ਤੁਹਾਨੂੰ ਮਤਲਬ ਨਿਊਜ਼ ਦਿੰਦਾ ਹੁੰਦਾ, ਹੈ ਨਾ। ਵਿੱਚ ਤਿੰਨ ਚਾਰ ਇਹੋ ਜਿਹੇ ਬੰਦੇ ਹੁੰਦੇ ਆ, ਮੈਨੂੰ ਇਹ ਨਹੀਂ ਪਤਾ ਕਿੱਥੋਂ ਆਉਂਦੇ ਆ, ਕੌਣ ਹੈਗੇ ਆ, ਜਿਹੜੇ ਗਲਤ ਕਮੈਂਟ ਕਰਦੇ ਆ, ਠੀਕ ਹੈ ਜੀ। ਤਾਂ ਰਾਜੇ ਸਿੱਧੀ ਗੱਲ ਹੈ, ਜੇ ਗਲਤ ਕਮੈਂਟ ਕਰਨ ਦੀ ਹਿੰਮਤ ਹੈਗੀ ਹੈ ਤਾਂ ਪਲੀਜ਼ ਆਹ ਨੰਬਰ ਤੇ ਕਾਲ ਕਰਕੇ ਇੱਕ ਵਾਰੀ ਗਲਤ ਕਮੈਂਟ ਕਰਕੇ ਨਾ ਇੱਕ ਵਾਰੀ ਆਹ ਨੰਬਰ ਤੇ ਕਾਲ ਕਰਕੇ ਕਹਿ ਦਿਆ ਕਰੋ ਕਿ ਅਸੀਂ ਕਮੈਂਟ ਕੀਤਾ, ਠੀਕ ਹੈ। ਤੇ ਜੇ ਜ਼ਰੂਰਤ ਹੈਗੀ ਹੈ, ਠੀਕ ਹੈ, ਜੇ ਤਾੜੀਆਂ ਵਜਾਉਣ ਵਾਲਾ ਕੰਮ ਹੀ ਹੈ ਬਸ ਕਰ ਲਓ, ਜਿਵੇਂ ਮਰਜ਼ੀ ਕਰੀ ਚਲੋ ਖੁਸ਼ ਹੋ ਕੇ, ਉਹਦਾ ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਬਾਕੀ ਮੈਂ ਰਿਸਪੈਕਟਫੁਲੀ ਕਰਦਾ ਗੱਲ ਤੁਹਾਡੇ ਸਾਰੇ ਬੱਚਿਆਂ ਨਾਲ, ਠੀਕ ਹੈ। ਤਾਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਬੱਚੇ ਜਿਹੜੀ ਵੀ ਮੈਂ ਇਨਫੋਰਮੇਸ਼ਨ ਦਿੰਦਾ ਹੈਗਾ ਬਿਲਕੁਲ ਹਾਸੀ ਮਜ਼ਾਕ ਦੇ ਵਿੱਚ, ਕੋਈ ਬੱਚਾ ਕੋਈ ਕਮੈਂਟ ਕਰਦੇ ਤਾਂ ਕੀ ਕਹਿਣਾ ਨਹੀਂ, ਬੱਚੇ ਬਹੁਤ ਉਹਨਾਂ ਨੂੰ ਉਡੀਕ ਹੁੰਦੀ ਹੈ ਕਿ ਕੋਈ ਨਾ ਕੋਈ ਸਾਡੇ ਵਾਸਤੇ ਅਪਡੇਟ ਲੈ ਕੇ ਆਵੇ ਬੰਦਾ, ਠੀਕ ਹੈ। ਵਿੱਚ ਚਵਲਾਂ ਹੁੰਦੀਆਂ, ਜਿਵੇਂ ਆਪਾਂ ਚਵਲਾਂ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, ਠੀਕ ਹੈ। ਤਾਂ ਹੁਣ ਵਿੱਚ ਬੱਚੇ ਮੈਨੂੰ ਇਹ ਵੀ ਕਹਿਣਗੇ ਸਰ ਤੁਸੀਂ ਕਿਉਂ ਆਏ ਕਹੀ ਜਾਂਦੇ ਹੋ, ਇਹ ਜਿਹਿਆਂ ਨੂੰ ਕੀ ਮੂੰਹ ਲਾਉਣਾ ਹੁੰਦਾ। ਤਾਂ ਇਹ ਨੂੰ ਰਾਜੇ ਨੋਟ ਕਰਨਾ ਵੀ ਜ਼ਰੂਰੀ ਹੈਗਾ। ਇਹ ਬਿਮਾਰੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਆਪਣੇ ਸਮਾਜ ਦੇ ਵਿੱਚ, ਠੀਕ ਹੈ। ਤੇ ਤਾਂ ਕਰਕੇ ਇਹੋ ਜਿਹੀਆਂ ਚਵਲਾਂ ਨੂੰ ਵੀ ਮਾੜਾ ਮੋਟਾ ਆਪਾਂ ਨੂੰ ਨੋਟ ਕਰਨਾ ਪਊਗਾ, ਠੀਕ ਹੈ। ਤੇ ਚਲੋ ਜੇ ਕਿਸੇ ਚਵਲ ਦੀਆਂ ਵਿੱਚ ਚਵਲ ਜਿਹੜੇ ਹੁੰਦੇ ਆ ਵਿੱਚ ਗਲਤ ਕਮੈਂਟ ਕਰਨ ਵਾਲੇ, ਜੇ ਉਹਨਾਂ ਦੇ ਵਿੱਚ ਕਿਸੇ 'ਚ ਹਿੰਮਤ ਹੈਗੀ ਤਾਂ ਪਲੀਜ਼ ਇਹ 'ਤੇ ਕਾਲ ਕਰ ਲਿਆ ਕਰੇ ਇੱਕ ਵਾਰੀ, ਹੈ ਨਾ। ਠੀਕ ਹੈ ਜੀ ਰਾਜੇ, ਹੁਣ ਆਪਾਂ ਕਰਦੇ ਹਾਂ ਕੰਮ ਦੀ ਗੱਲ, ਹੈ ਨਾ। ਕੰਮ ਦੀ ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਣੇ ਜਿਹੜੇ ਬੈਚ ਆ ਭਾਈ, ਉਹਨਾਂ 'ਤੇ ਆਫਰ ਚੱਲ ਰਿਹਾ ਹੈਗਾ ਚੌਦਾਂ ਤਰੀਕ ਤੱਕ, ਸਾਰੇ ਬੈਚਾਂ 'ਤੇ ਆਫਰ ਆ ਰਾਜੇ। ਤੇ ਉਹ ਤੁਹਾਨੂੰ ਮੈਂ ਐਂਡ ਦੇ ਵਿੱਚ ਦੱਸੂਗਾ। ਜਿਹੜੇ ਬੱਚੇ ਨੇ ਪੰਜਾਬ ਪੁਲਿਸ ਦੀ ਭਰਤੀ ਦੀ ਤਿਆਰੀ ਕਰਨੀ ਹੈ, ਜ਼ੀਰੋ ਲੈਵਲ ਤੋਂ ਤਿਆਰੀ ਕਰਨੀ ਹੈ, ਪਹਿਲੀ ਵਾਰ ਤਿਆਰੀ ਕਰਨੀ ਹੈ, ਉਹ ਸਾਰਾ ਕੁਝ ਵੀਡੀਓ ਦੇ ਐਂਡ ਦੇ ਵਿੱਚ ਦੱਸੂਗਾ। ਉਸ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ, ਇਹ ਨਾ ਇੱਕ ਮਤਲਬ ਅਖਬਾਰ ਦੀ ਕਟਿੰਗ ਦੀ ਹੈ, ਅਖਬਾਰ 'ਤੇ ਆਈ ਸੀ ਖਬਰ ਦਾ ਟ੍ਰਿਬਿਊਨ 'ਤੇ, ਠੀਕ ਹੈ ਜੀ। ਅਖਬਾਰ ਉਹ ਇੰਗਲਿਸ਼ ਦੇ ਵਿੱਚ ਸੀ, ਤਾਂ ਕਰਕੇ ਮੈਂ ਇੰਗਲਿਸ਼ ਦੇ ਵਿੱਚ ਉਹ ਸਾਰੀ ਖਬਰ ਉਤਾਰ ਕੇ ਉਹਨੂੰ ਪੰਜਾਬੀ 'ਚ ਕਨਵਰਟ ਕਰਕੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਠੀਕ ਹੈ ਜੀ। ਦੇਖੋ ਇਹਦੇ ਵਿੱਚ ਕੀ ਕਿਹਾ ਹੈਗਾ ਦਾ ਟ੍ਰਿਬਿਊਨ ਅਖਬਾਰ ਦੇ ਵਿੱਚ, ਕੱਲ੍ਹ ਦੇ ਅਖਬਾਰ ਦੀ ਨਿਊਜ਼ ਹੈ ਇਹ, ਕੱਲ੍ਹ ਦੇ ਦੀ, ਜਿਹਦੇ ਵਿੱਚ ਕਿਹਾ ਗਿਆ ਕਿ Punjab government to recruit ਇੱਕੀ ਸੌ cops every year, ਕਿ ਪੰਜਾਬ ਪੁਲਿਸ ਹਰ ਸਾਲ ਇੱਕੀ ਸੌ ਪੁਲਿਸ ਮੁਲਾਜ਼ਮਾਂ ਦੀ ਭਰਤੀ ਕਰਿਆ ਕਰੂਗੀ। ਇਹ ਇਹਨਾਂ ਦੀ ਮਤਲਬ ਮੇਨ ਲਾਈਨ ਲਿਖੀ ਹੋਈ ਸੀ। ਇਹਦੇ ਵਿੱਚ ਕੀ ਕਿਹਾ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਸੂਬਾ ਸਰਕਾਰ ਪੁਲਿਸ ਨੂੰ ਵਿਗਿਆਨਕ ਲੀਹਾਂ ਤੇ ਅਪਗ੍ਰੇਡ ਅਤੇ ਆਧੁਨਿਕ ਬਣਾਉਣ ਲਈ ਵਚਨਬੱਧ ਹੈ। ਸਰਹੱਦੀ ਖੇਤਰ ਦੇ ਪੁਲਿਸ ਢਾਂਚੇ ਨੂੰ ਮਜ਼ਬੂਤ ਕਰਨ ਲਈ ਚਾਲੀ ਕਰੋੜ ਖੂਫੀਆ ਵਿਵਸਥਾ ਲਈ ਅਤੇ ਚਾਲੀ ਕਰੋੜ ਰੁਪਏ ਸਾਈਬਰ ਸੈੱਲ ਲਈ ਅਤੇ ਤੀਹ ਕਰੋੜ ਰੁਪਏ ਮਨਜ਼ੂਰ ਕੀਤੇ ਗਏ ਹਨ। ਦੇਖੋ ਰਾਜੇ, ਇਹਦਾ ਮਤਲਬ ਇਹ ਹੈ ਕਿ ਆਪਣਾ ਜਿਹੜਾ ਪੰਜਾਬ ਹੈ ਇੱਕ ਸਰਹੱਦੀ ਇਲਾਕਾ ਗਾ, ਤੁਹਾਨੂੰ ਦੱਸਿਆ ਹੋਇਆ ਮੈਂ, ਪਾਕਿਸਤਾਨ ਦੇ ਨਾਲ ਲੱਗਦਾ, ਤੇ ਸਰਹੱਦੀ ਇਲਾਕਾ ਹੋਣ ਕਰਕੇ ਆਪਾਂ ਨੂੰ ਥੋੜ੍ਹੀ ਜਿਹੀ ਦੂਜੀਆਂ ਸਟੇਟਾਂ ਦੇ ਨਾਲ ਸਿਕਿਉਰਿਟੀ ਦੀ ਵੀ ਜ਼ਿਆਦਾ ਜ਼ਰੂਰਤ ਹੈਗੀ ਹੈ। ਠੀਕ ਹੈ ਜੀ, ਇਹ ਗੱਲ ਕਹੀ ਹੈ ਮਾਨ ਸਾਹਿਬ ਨੇ, ਜਿਹਦੇ ਵਾਸਤੇ ਇਹਨਾਂ ਦਾ ਬਿੱਲ, ਮਤਲਬ ਜਿਹੜੀ ਇਹਨਾਂ ਦੀ ਉਹ ਹੈਗੀ ਬਜਟ ਹੁੰਦਾ, ਉਹ ਤਿਆਰ ਕੀਤਾ ਗਿਆ ਹੈ ਨਾ। ਦੂਜੀ ਲਾਈਨ ਦੇ ਵਿੱਚ ਕੀ ਕਿਹਾ ਇਹਨਾਂ ਨੇ? ਮੁੱਖ ਮੰਤਰੀ ਨੇ ਦੁਹਰਾਇਆ ਕਿ ਸੂਬਾ ਸਰਕਾਰ ਪੁਲਿਸ ਨੂੰ ਅਪਡੇਟ ਕਰਨ ਦੇ ਲਈ ਜਲਦ ਹੀ ਗੂਗਲ ਦੇ ਨਾਲ ਵੀ ਹੈਂਡਨਜ ਨਾਲ ਜੁੜ ਜਾਵੇਗੀ। ਗੂਗਲ ਦੇ ਨਾਲ ਵੀ ਜੁੜ ਰਹੇ ਹਾਂ ਰਾਜੇ ਜਲਦੀ ਤੋਂ ਜਲਦੀ, ਕੀ ਮਤਲਬ ਜੇ ਕੋਈ ਵਾਰਦਾਤ ਹੁੰਦੀ ਉਹਨੂੰ ਜਲਦੀ ਤੋਂ ਜਲਦੀ ਮਤਲਬ ਸੈਟੇਲਾਈਟ ਰਾਹੀਂ ਕਵਰ ਕੀਤਾ ਜਾਵੇ। ਇਸ ਸੰਬੰਧੀ ਵਿਆਪਕ ਖਾਕਾ ਤਿਆਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਮੁੱਖ ਮੰਤਰੀ ਦੀ ਪ੍ਰਧਾਨਗੀ ਹੇਠ ਹੋਈ ਕੈਬਨਿਟ ਮੀਟਿੰਗ ਦੇ ਵਿੱਚ ਰਾਜੇ ਫੈਸਲਾ ਲਿੱਤਾ ਗਿਆ ਹੈਗਾ ਕਿ ਅਠਾਰਾਂ ਸੌ ਕਾਂਸਟੇਬਲ ਅਤੇ ਤਿੰਨ ਸੌ ਸਬ ਇੰਸਪੈਕਟਰ ਦੀ ਭਰਤੀ ਕਰਨ ਦਾ ਫੈਸਲਾ ਲਿੱਤਾ ਗਿਆ। ਲਓ ਭਾਈ ਸਾਹਿਬ, ਖੁਸ਼ ਹੋ ਹੁਣ? ਅਠਾਰਾਂ ਸੌ ਭਰਤੀ ਕਾਂਸਟੇਬਲ ਦੀ ਆ ਰਹੀ ਹੈ, ਤਿੰਨ ਸਬ ਇੰਸਪੈਕਟਰ ਤਿੰਨ ਸੌ ਸਬ ਇੰਸਪੈਕਟਰਾਂ ਦੀ ਆ ਰਹੀ ਹੈ। ਹੁਣ ਬੱਚੇ ਕਹਿਣਗੇ ਜੀ ਇੱਕ ਭਰਤੀ ਹੋਰ ਅਨਾਉਂਸ ਕੀਤੀ ਸੀ ਚੌਦਾਂ ਸੌ ਪੰਜਾਹ, ਉਹ ਵੀ ਆ ਰਹੀ ਹੈ। ਚੁੱਬਰੋ, ਉਹ ਵੀ ਆ ਰਹੀ ਹੈ ਭਰਤੀ। ਠੀਕ ਹੈ ਜੀ, ਉਹ ਭਰਤੀ ਵੀ ਆ ਰਹੀ ਹੈ। ਉਹ ਭਰਤੀ ਆਫੀਸਰ ਲੈਵਲ ਦੀ ਹੈ, ਉਹ ਤੁਹਾਨੂੰ ਮਾਨ ਸਾਹਿਬ ਨੇ ਗਿਫਟ ਦਿੱਤਾ ਸੀ ਦੀਵਾਲੀ ਤੇ। ਤਾਂ ਕਰਕੇ ਕਹਿਣਾ ਬੰਦਿਆਂ ਵਾਂਗੂ ਹੁਣੇ ਤੋਂ ਖਿੱਚ ਲਓ ਕੰਮ ਜਿੰਨਾ ਖਿੱਚੀਦਾ ਤੁਹਾਡੇ ਤੋਂ। ਠੀਕ ਹੈ ਜੀ, ਤੇ ਇਹ ਕੋਈ ਫੇਕ ਨਿਊਜ਼ ਨਹੀਂ ਹੈਗੀ, ਅਖਬਾਰ ਦੀ ਨਿਊਜ਼ ਹੈ। ਦੇਖੋ, ਇਸ ਸਾਲ ਸੱਤ ਸੌ ਸਬ ਇੰਸਪੈਕਟਰ, ਠੀਕ ਹੈ ਜੀ, ਅਤੇ ਇੱਕ ਸੌ ਚੁਤਾਲੀ ਸਪੋਰਟਸ ਸਟਾਫ ਦੀ ਨਿਯੁਕਤੀ ਪੱਤਰ ਦਿੱਤੇ ਗਏ ਹਨ, ਜਦੋਂ ਕਿ ਜਾਂਚ ਕੇਂਦਰਾਂ ਵਿੱਚ ਸੱਤ ਸੌ ਸਤਾਸੀ ਕਾਂਸਟੇਬਲਾਂ ਦੀ ਭਰਤੀ ਵੀ ਲਗਭਗ ਹੈੱਡ ਕਾਂਸਟੇਬਲ ਦੀ ਭਰਤੀ ਮੁਕੰਮਲ ਹੋ ਚੁੱਕੀ ਹੈ ਅਤੇ ਵੱਖ-ਵੱਖ ਕਾਡਰਾਂ ਵਿੱਚ ਚੌਂਤੀ ਸੌ ਛਿਆਨਵੇਂ ਕਾਂਸਟੇਬਲਾਂ ਦੀ ਭਰਤੀ ਪ੍ਰਕਿਰਿਆ ਅਧੀਨ ਹੈ। ਹਜੇ ਹੋਰ ਵੀ ਕਈ ਕੇਂਦਰ ਇਹੋ ਜਿਹੇ ਹੈਗੇ ਜਿਨ੍ਹਾਂ ਵਿੱਚ ਹਜੇ ਇੰਨੀ ਭਰਤੀ ਭਰਤੀ ਪ੍ਰਕਿਰਿਆ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਅਠਾਰਾਂ ਸੌ ਤਾਂ ਮੈਂ ਦੱਸ ਹੀ ਦਿੱਤੀ। ਠੀਕ ਹੈ ਜੀ, ਹੋ ਸਕਦਾ ਭਰਤੀ ਵੱਧ ਹੋ ਜੇ, ਪਰ ਇੱਕ ਵਾਰੀ ਜਿਹੜਾ ਕੈਬਨਿਟ ਦੇ ਵਿੱਚ ਫੈਸਲਾ ਲਿੱਤਾ ਗਿਆ ਉਹ ਇਹ ਲਿੱਤਾ ਗਿਆ। ਇਹ ਅਖਬਾਰ ਦੀ ਨਿਊਜ਼ ਆ ਰਾਜੇ, ਠੀਕ ਹੈ ਜੀ, ਗਿਆਰਾਂ ਤਰੀਕ ਦੇ ਅਖਬਾਰ ਦੀ ਨਿਊਜ਼ ਹੈ ਇਹ, ਤੇ ਬਿਲਕੁਲ ਸਹੀ ਅਪਡੇਟ ਹੈ ਇਹ। ਠੀਕ ਹੈ, ਤੇ ਸਰਕਾਰ ਨੇ ਆਪ ਕਿਹਾ ਕਿ ਸਰ ਅਠਾਰਾਂ ਸੌ ਭਰਤੀ ਕਾਂਸਟੇਬਲਾਂ ਦੀ ਤੇ ਤਿੰਨ ਸੌ ਭਰਤੀ ਜਿਹੜੀ ਆ ਰਹੀ ਹੈ ਉਹ ਸਬ ਇੰਸਪੈਕਟਰਾਂ ਦੀ ਆ ਰਹੀ ਹੈ। ਠੀਕ ਹੈ ਜੀ, ਦੂਸਰਾ ਜਿਹੜਾ ਪ੍ਰੋਸੈਸ ਤੁਹਾਨੂੰ ਮੈਂ ਦੱਸਿਆ ਉਹ ਸੇਮ ਟੂ ਸੇਮ ਰਹਿਣ ਵਾਲਾ ਗਾ। ਠੀਕ ਹੈ, ਪੇਪਰ ਲਿਖਤੀ ਪੇਪਰ ਹੋਣਾਗਾ, ਤੇ ਉਸ ਨੂੰ ਦੱਸਿਆ ਜਿਹੜੀ ਚੌਦਾਂ ਸੌ ਪੰਜਾਹ ਉਹ ਤੁਹਾਡਾ ਗਿਫਟ ਹੈਗਾ। ਠੀਕ ਹੈ ਜੀ, ਜਿਵੇਂ ਤੁਹਾਨੂੰ ਦੱਸਿਆ ਹੈਗਾ। ਹੁਣ ਜਿਹੜੇ ਬੱਚੇ ਤਿਆਰੀ ਕਰਨਾ ਚਾਹੁੰਦੇ ਰਾਜੇ, ਉਹਨਾਂ ਤੱਕ ਵੀ ਚਲੇ ਜਾਂਦੇ ਆਪਾਂ।
ਜਰਾ ਜੀ ਜਿੰਨੇ ਵੀ ਬੈਚ ਚੱਲ ਰਹੇ ਆਪਣੇ ਸਾਰਿਆਂ ਤੇ ਤੁਹਾਨੂੰ ਆਫ ਚੱਲ ਰਿਹਾ ਸਾਰਿਆਂ ਤੇ, ਠੀਕ ਹੈ ਜੀ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲੈਣੀ ਹੈ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿੰਨਾ ਬੱਚਾ ਕੋਲੇ ਆਈਫੋਨ ਆ ਰਾਜੇ, ਉਹਨੇ ਆਈ ਕਲਾਸ ਪਲੱਸ ਐਪ ਡਾਊਨਲੋਡ ਕਰਨੀ, ਓ ਆਰ ਜੀ ਕੋਡ ਫਿਲ ਕਰਨਾ, ਡਬਲ ਐਕਸ ਰੈਮ। ਆਹ ਨੰਬਰ ਤੇ ਰਾਜੇ ਕਿਸੇ ਵੀ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਐਪ ਪ੍ਰਤੀ ਕਾਲ ਵੀ ਕਰ ਸਕਦੇ ਹੋ, ਠੀਕ ਹੈ ਜੀ। ਦੇਖੋ ਰਾਜੇ, ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਦੀ ਭਰਤੀ, ਵੀਡੀਓ, ਪੰਜਾਬ ਪਟਵਾਰੀ, ਸੀਨੀਅਰ ਅਸਿਸਟੈਂਟ ਤਾਂ ਹੁਣ ਰਹਿਣ ਹੀ ਦਿਓ ਲੈਣ ਨੂੰ, ਕਿਉਂਕਿ ਇਹਦਾ ਪੇਪਰ ਤਾਂ ਹੋਣ ਵਾਲਾ ਗਾ। Punjab and Haryana High Court driver, ਇਹ ਵੀ ਤੁਸੀਂ ਰਹਿਣ ਹੀ ਦਿਓ, ਇਹਦਾ ਪੇਪਰ ਵੀ ਹੋਣ ਵਾਲਾ ਗਾ, ਚੌਦਾਂ ਤਰੀਕ ਨੂੰ ਹੈ, ਠੀਕ ਹੈ ਜੀ। All Punjab exam, all clerk exam, ਇਹ ਬਸ ਪੰਜ ਕੁ ਬੈਚ ਹੀ ਚੱਲਣਗੇ ਰਾਜੇ। ਮੈਂ ਨਵਾਂ ਬੈਚ ਕੋਈ ਵੀ ਨਹੀਂ ਸ਼ੁਰੂ ਕਰੂੰਗਾ, ਕਿਉਂਕਿ ਮੈਨੂੰ ਇਹ ਹੁੰਦਾ ਕਿ ਤੁਹਾਨੂੰ ਇਹਨਾਂ ਬੈਚਾਂ ਦੇ ਵਿੱਚ ਮੈਂ ਬਹੁਤ ਵਧੀਆ ਰਿਜ਼ਲਟ ਦੇ ਸਕਾਂ, ਤਾਂ ਕਰਕੇ ਇਹੀ ਬੈਚ ਰਾਜੇ ਮੈਂ ਓਨਲੀ ਸ਼ੁਰੂ ਕੀਤੇ ਹੋਏ ਆ। ਸਿਰਫ ਲਿਮਟਿਡ ਜੇ ਬੈਚ ਸ਼ੁਰੂ ਕਰਦਾ ਹੁੰਦਾ, ਉਹ ਵੀ ਤਾਂ ਕਿ ਤੁਹਾਨੂੰ ਕਿਸੇ ਬੱਚੇ ਨੂੰ ਮਤਲਬ ਮੈਂ ਚੰਗੀ ਤਰ੍ਹਾਂ ਪ੍ਰੋਵਾਈਡ ਕਰਵਾ ਸਕਾਂ ਹਰੇਕ ਚੀਜ਼। ਇਹਦੇ ਵਿੱਚ ਤੁਹਾਨੂੰ ਕੀ ਕੁਝ ਮਿਲੂਗਾ ਰਾਜੇ? ਇਹਦੇ ਵਿੱਚ ਤੁਹਾਨੂੰ ਜ਼ੀਰੋ ਲੈਵਲ ਤੋਂ ਸਾਰੀਆਂ ਕਲਾਸਾਂ ਮਿਲਣਗੀਆਂ, ਆਲ ਸਬਜੈਕਟ ਮਿਲਣਗੇ, ਠੀਕ ਹੈ ਜੀ, ਪੀ ਡੀ ਐਫ ਮਿਲਣਗੇ ਉਹਨਾਂ ਦੇ ਨਾਲ। ਜਿਹੜਾ ਕੋਈ ਬੱਚਾ ਕਹਿੰਦਾ ਰਾਜੇ ਸਾਨੂੰ ਮੈਥ ਨਹੀਂ ਆਉਂਦਾ, ਰੀਜ਼ਨਿੰਗ ਨਹੀਂ ਆਉਂਦੀ, ਕੰਪਿਊਟਰ, ਜਿਹੜੀਆਂ ਚੀਜ਼ਾਂ ਵੀ ਹੋਣਗੀਆਂ ਰਾਜੇ, ਸਾਰੀਆਂ ਬਿਲਕੁਲ ਜ਼ੀਰੋ ਲੈਵਲ ਤੋਂ ਹੋਣਗੀਆਂ ਰਾਜੇ। ਕੋਈ ਵੀ ਕੰਟੈਂਟ ਤੁਹਾਨੂੰ ਬਾਹਰੋਂ ਨਹੀਂ ਆਊਗਾ ਰਾਜੇ। ਜਿਹੜੀ ਇਹਦੇ ਵਿੱਚ ਜੀਕੇ ਤੁਹਾਨੂੰ ਪੀ ਸੀ ਐਸ ਅਤੇ ਯੂ ਪੀ ਐਸ ਸੀ level ਦੀ ਤੁਹਾਨੂੰ ਜੀਕੇ ਵੀ ਕਰਵਾਈ ਜਾਂਦੀ ਹੈ ਨਾਲ। ਬਾਕੀ ਰਾਜੇ ਪੰਜਾਬ ਪੁਲਿਸ ਫਾਇਰਮੈਨ ਦੇ ਵਿੱਚ ਤੁਸੀਂ ਆਪਣਾ ਨਤੀਜਾ ਦੇਖ ਚੁੱਕੇ ਹੋ, ਪਟਵਾਰੀ ਦੇ ਵਿੱਚ ਵੀ ਨਤੀਜਾ ਦੇਖ ਚੁੱਕੇ ਹੋ, ਠੀਕ ਹੈ ਜੀ। ਬਾਕੀ ਰਾਜੇ ਜੇ ਕੋਈ ਕੈਂਡੀਡੇਟ ਜਿਹੜੇ ਸਿਲੈਕਟਡ ਹੋਏ ਹੈਗੇ ਜਾਂ ਜਿਹੜੇ ਬੱਚੇ ਥੋੜ੍ਹੇ ਨੰਬਰਾਂ ਦੇ ਰਹੇ, ਉਹ ਵੀ ਆਪਣਾ ਐਕਸਪੀਰੀਅੰਸ ਕਮੈਂਟਾਂ ਦੇ ਵਿੱਚ ਜ਼ਰੂਰ ਸ਼ੇਅਰ ਕਰੋ, ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਤੇ ਇਹ ਤੁਹਾਡੇ ਅੱਗੇ ਡਿਮਾਂਡ ਹੈ। ਤੇ ਬਾਕੀ ਰਾਜਾ ਦੇਖ ਲਓ, ਜੇ ਕੋਈ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ ਕਰ ਸਕਦਾ, ਕਿਸੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ, ਜਿਵੇਂ ਤੁਹਾਨੂੰ ਸੈੱਟ ਲੱਗਦਾ ਕਰ ਸਕਦੇ ਹੋ। ਬੈਚ ਤਾਂ ਰਾਜੇ ਮੈਂ ਪਹਿਲਾਂ ਮੈਂ ਆਫ ਲਾਇਆ ਸੀ ਬੈਚਾਂ ਵਾਸਤੇ, ਆਫ ਕੀਤਾ ਸੀ, ਉਦੋਂ ਕਾਫੀ ਬੱਚਿਆਂ ਨੇ ਵੀਡੀਓ ਲੇਟ ਦੇਖੀ ਸੀ, ਤਾਂ ਕਰਕੇ ਰਾਜੇ ਮੈਨੂੰ ਇਹ ਸੀ ਕਿ ਕੋਈ ਬੱਚਾ ਰਹਿ ਨਾ ਜਾਵੇ, ਤਾਂ ਕਰਕੇ ਤੁਹਾਨੂੰ ਮੈਂ ਚੌਦਾਂ ਤਰੀਕ ਤੱਕ ਦੇਤਾ। ਇਸ ਤੋਂ ਬਾਅਦ ਕਲਾਸਾਂ ਤੁਹਾਡੀਆਂ ਲਗਾਤਾਰ ਚੱਲਣਗੀਆਂ, ਜਿਵੇਂ ਅੱਗੇ ਚੱਲਦੀਆਂ। ਬੈਚ ਤੁਸੀਂ ਫਿਰ ਵੀ ਲੈ ਸਕਦੇ ਹੋ, ਪਰ ਜੇ ਆਫ ਤੁਹਾਨੂੰ ਹੁਣੀ ਮਿਲੂਗਾ ਚੌਦਾਂ ਤਰੀਕ ਤੱਕ, ਠੀਕ ਹੈ ਰਾਜੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ। ਇਹ ਸੀ ਅਪਡੇਟ ਰਾਜੇ, ਠੀਕ ਹੈ ਜੀ। ਦੇਖ ਸਕਦੇ ਹੋ ਗਿਆਰਾਂ ਜਨਵਰੀ ਦੇ ਅਖਬਾਰ ਦੀ ਨਿਊਜ਼ ਹੈ ਇਹ, ਠੀਕ ਹੈ ਜੀ। ਧੰਨਵਾਦ।